ਅੱਜ ਅਸੀਂ ਤੁਹਾਨੂੰ ਪੰਜਾਬ ਸਰਕਾਰ ਦੀ ਸਿਹਤ ਪਾਲਿਸੀ ਦੀ ਅਜਿਹੀ ਤਸਵੀਰ ਦਿਖਾਉਣ ਲੱਗੇ ਹਾਂ, ਜਿਸ ਨੂੰ ਦੇਖ ਕੇ ਇਹ ਪਤਾ ਲੱਗ ਜਾਵੇਗਾ ਕਿ ਪੰਜਾਬ ਸਰਕਾਰ ਸਿਹਤ ਸੇਵਾਵਾਂ ਦੇਣ ਲਈ ਕਿੰਨੀ ਤਤਪਰ ਹੈ ਜਾਂ ਕੇਵਲ ਇਸ਼ਤਿਹਾਰਾਂ ਤੱਕ ਹੀ ਸੀਮਤ ਹੈ। ਇਹ ਤਸਵੀਰ ਇਲਾਕੇ ਦੇ ਕੌਂਸਲਰਾਂ ਨੂੰ ਵੀ ਇੱਕ ਸਵਾਲ ਹੈ ਕਿ ਉਹਨਾਂ ਕੋਲ ਇੰਨੀ ਪਾਵਰ ਨਹੀਂ ਹੈ ਕਿ ਉਹ ਇਸ ਡਿਸਪੈਂਸਰੀ ਦੀ ਸਫਾਈ ਕਰਵਾ ਸਕਣ। ਅਸੀਂ ਗੱਲ ਕਰ ਰਹੇ ਹਾਂ ਪਿੰਡ ਦੌਲਤ ਸਿੰਘ ਵਾਲਾ ਭਬਾਤ ਦੀ ਡਿਸਪੈਂਸਰੀ ਦੀ। ਤੁਸੀਂ ਇਸ ਡਿਸਪੈਂਸਰੀ ਦੀ ਹਾਲਤ ਆਪਣੀ ਅੱਖੀਂ ਦੇਖ ਸਕਦੇ ਆ ਕਿ ਕਿਸ ਪਾਸੋਂ ਇਹ ਡਿਸਪੈਂਸਰੀ ਲੱਗ ਰਹੀ ਹੈ। ਇਹਦੇ ਆਲੇ ਦੁਆਲੇ ਉੱਗਿਆ ਝਾੜ ਇਸ ਤਰ੍ਹਾਂ ਲੱਗ ਰਿਹਾ ਹੈ ਚਾਹੇ ਜਿਵੇਂ ਕਿਸੇ ਖੰਡਰ ਦਾ ਹੋਵੇ। ਡਾਕਟਰ ਸੱਪਾਂ, ਜੋਂਕਾਂ ਅਤੇ ਹੋਰ ਜ਼ਹਿਰੀਲੇ ਕੀੜਿਆਂ ਦੇ ਖੌਫ ਵਿੱਚ ਨੌਕਰੀ ਕਰ ਰਹੇ ਹਨ, ਪਰ ਸਰਕਾਰ ਦੇ ਡਰ ਤੋਂ ਕੁਝ ਵੀ ਕਹਿਣ ਲਈ ਤਿਆਰ ਨਹੀਂ ਹਨ। ਡਿਸਪੈਂਸਰੀ ਦੇ ਚਾਰੇ ਪਾਸੇ ਫੈਲਿਆ ਝਾੜ ਕਿਸੇ ਖੰਡਰਨੁਮਾ ਇਮਾਰਤ ਦੀ ਤਰ੍ਹਾਂ ਲੱਗਦਾ ਹੈ। ਕਮਰਿਆਂ ਅੰਦਰ ਸਲਾਬ ਦੀ ਬਦਬੂ ਸਾਹ ਦੀ ਬਿਮਾਰੀ ਨੂੰ ਆਮਦ ਦਿੰਦੀ ਹੈ। ਕਮਰਿਆਂ ਅੰਦਰ ਫਿਰਦੀਆਂ ਜੋਂਕਾਂ ਡਾਕਟਰਾਂ ਦਾ ਖੂਨ ਪੀਣ ਲਈ ਤਰਬਤਰ ਤਿਆਰ ਦਿਖਦੀਆਂ ਹਨ। ਕਈ ਵਾਰ ਤਾਂ ਸੱਪ ਵੀ ਡਿਸਪੈਂਸਰੀ ਅੰਦਰ ਆ ਜਾਂਦੇ ਹਨ। ਇਹ ਤਸਵੀਰ ਜਿਹੜੀ ਹੈ ਉਸ ਡਿਸਪੈਂਸਰੀ ਅੰਦਰ ਕਿਚਨ ਦੀਆਂ ਹਨ। ਤੁਸੀਂ ਇਸ ਕਿਚਨ ਦਾ ਹਾਲ ਦੇਖ ਲਓ, ਜਿਸ ਤਰ੍ਹਾਂ ਇੱਕ ਟਾਇਲਟ ਤੋਂ ਵੀ ਗੰਦਾ, ਇਸ ਟਾਇਲਟ ਦਾ ਵੀ ਗੰਦਾ ਇਸ ਕਿਚਨ ਦਾ ਹਾਲ ਹੈ, ਜਿਹੜਾ ਕਿ ਇੱਕ ਡਿਸਪੈਂਸਰੀ ਦਾ ਹੈ। ਲੋਕਾਂ ਨੇ ਦੱਸਿਆ ਕਿ ਕਈ ਵਾਰੀ ਤਾਂ ਸੱਪ ਵੀ ਇਸ ਡਿਸਪੈਂਸਰੀ ਅੰਦਰ ਆ ਜਾਂਦੇ ਹਨ, ਪਰ ਇਹ ਕਹਾਵਤ ਡਾਕਟਰਾਂ ਲਈ ਬਹੁਤ ਠੀਕ ਬੈਠਦੀ ਹੈ ਕਿ ਨੌਕਰੀ ਕੀਤੀ ਤਾਂ ਨਖਰਾ ਕਾਹਦਾ। ਪਰ ਡਾਕਟਰਾਂ ਦੀ ਬੇਬਸੀ ਦਿਖਾਉਂਦੀ ਹੋਈ ਇਹ ਤਸਵੀਰ ਸ਼ਰਮਸਾਰ ਕਰਨ ਵਾਲੀ ਹੈ ਅਤੇ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਮਰੀਜ਼ਾਂ ਤੋਂ ਜ਼ਿਆਦਾ ਤਾਂ ਇਸ ਡਿਸਪੈਂਸਰੀ ਨੂੰ ਸੰਭਾਲਣ ਦੀ ਲੋੜ ਹੈ। ਇਹ ਤਸਵੀਰ ਜਿਹੜੀ ਹੈ ਇਹ ਡਾਕਟਰ ਦੇ ਕਮਰੇ ਦੀ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਕਿ ਇੱਕ ਜੋਂਕ ਜਿਹੜੀ ਕਿਸ ਤਰ੍ਹਾਂ ਘੁੰਮ ਰਹੀ ਹੈ ਅਤੇ ਇੱਕ ਡਿਸਪੈਂਸਰੀ ਅੰਦਰ ਇਸ ਤਰ੍ਹਾਂ ਦੀਆਂ ਜੋਂਕਾਂ ਘੁੰਮਣਾ ਕਿੰਨੀ ਸ਼ਰਮਸਾਰ ਵਾਲੀ ਗੱਲ ਹੈ। ਇਸ ਸਮੇਂ ਪਿੰਡ ਦੇ ਲੋਕ ਜਨਰਲ ਦੌਲਤ ਸਿੰਘ ਅਤੇ ਬੀਬੀ ਉਮਾ ਦੌਲਤ ਸਿੰਘ ਨੂੰ ਜ਼ਰੂਰ ਯਾਦ ਕਰਦੇ ਹੋਣਗੇ, ਜਿਨ੍ਹਾਂ ਦੀ ਬਦੌਲਤ ਇਹ ਡਿਸਪੈਂਸਰੀ ਖੁੱਲ੍ਹੀ ਸੀ ਅਤੇ ਉਸ ਤੋਂ ਬਾਅਦ ਪਿੰਡ ਦਾ ਸਾਰ ਲੈਣ ਵਾਲਾ ਕੋਈ ਨਹੀਂ। ਕਿਸੇ ਸਮੇਂ ਮਾਡਰਨ ਪਿੰਡ ਕਹਾਉਣ ਵਾਲਾ ਇਹ ਪਿੰਡ ਅੱਜ ਭਬਾਤ ਇਲਾਕੇ ਦਾ ਸਭ ਤੋਂ ਪਛੜਿਆ ਪਿੰਡ।